Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦਿਆਂ ਆਪਣੇ ਪਿਆਰੇ ਗੁਰਸਿੱਖਾਂ ਨੂੰ ਬੇਨਤੀ ਕਰਨ ਦਾ ਢੰਗ ਜਾਚ ਦੱਸ ਰਹੇ ਹਨ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਹੇ ਠਾਕੁਰ ਸੁਆਮੀ ਪਰਮੇਸ਼ਰ ਜੀ, ਤੁਸੀਂ ਸਾਰਿਆਂ ਨੂੰ ਦਾਤਾਂ ਦੇਣ ਵਾਲੇ, ਸਾਰਿਆਂ ਜੀਵਾਂ ਦੇ ਪ੍ਰਤਪਾਲਕ, ਪ੍ਰਤ ਤਾਈ ਪਾਲਕ ਪਾਲਣਾ ਕਰਨ ਵਾਲੇ, ਹਮਾਰੇ ਸਾਡੇ ਤਮਾਮ ਜੀਵਾਂ ਦੇ ਨਾਇਕ, ਪ੍ਰੇਰਕ, ਮਾਰਗ ਦਰਸ਼ਨ ਤੇ ਖਸਮ ਮਾਲਕ ਹੋ। ਹੇ ਮਹਾਰਾਜ, ਸਤਯੁਗ ਵਿੱਚ ਵੀ ਤੁਸੀਂ ਦਾਤੇ ਸੀ, ਤ੍ਰੇਤੇ ਵਿੱਚ ਵੀ ਆਪ ਠਾਕੁਰ ਸੁਆਮੀ ਸੀ, ਦੁਆਪਰ ਵਿੱਚ ਵੀ ਪ੍ਰਤਪਾਲਣਾ ਕਰਨ ਵਾਲੇ ਸੀ ਤੇ ਹੁਣ ਕਲਯੁਗ ਵਿੱਚ ਵੀ ਆਪ ਜੀ ਸਾਰਿਆਂ ਤੋਂ ਨਾਇਕ, ਸ਼੍ਰੋਮਣੀ ਅਤੇ ਸਾਡੇ ਖਸਮ ਮਾਲਕ ਹੋ। ਨਿਮਖ ਨਿਮਖ ਤੁਮਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਹੇ waheguru, ਤੁਸੀਂ ਹੀ ਖਿਨ ਖਿਨ ਕਾਲ, ਨਿਮਖ ਨਿਮਖ ਭਾਵ ਭੂਤ ਭਵਿੱਖਤ ਵਰਤਮਾਨ ਕਾਲ ਵਿੱਚ ਸਾਡੇ ਜੀਵਾਂ ਦੇ ਪ੍ਰਤਪਾਲੋ, ਪ੍ਰਤ ਤਾਈ ਪਾਲੋ ਪਾਲਣਾ ਕਰਦੇ ਹੋ। ਹਮ ਅਸੀਂ ਤਮਾਮ ਜੀਵ ਰੂਪ ਬਾਰਕ ਬਾਲਕ ਤੁਮਰੇ ਤੁਹਾਡੇ ਧਾਰੇ ਆਸਰੇ ਰਹਿਣ ਵਾਲੇ ਹਾਂ, ਤੁਹਾਡੇ ਸੰਸਾਰ ਵਿੱਚ ਧਾਰਨ ਕੀਤੇ ਹੋਏ ਹਾਂ। ਜਿਹਵਾ ਏਕ ਕਵਨ ਗੁਣ ਕਹੀਐ। ਹੇ ਪਰਮੇਸ਼ਰ ਜੀ, ਸਾਡੀ ਇੱਕ ਜਿਹਵਾ ਜੀਭ ਹੈ, ਇਸ ਨਾਲ ਆਪ ਜੀ ਦੇ ਕਿਹੜੇ ਕਿਹੜੇ ਗੁਣ ਕਥਨ ਕਰੀਏ। ਜੈਸਾ ਕਿ ਪਾਵਨ ਗੁਰਬਾਣੀ ਦਾ ਵਾਕ ਹੈ, ਏਕ ਜਿਹੀ ਗੁਣ ਕਵਨ ਵਖਾਨੈ, ਅਗਮ ਅਗਮ ਅਗਮਈ। ਫਿਰ ਪਾਤਸ਼ਾਹ ਫਰਮਾਉਂਦੇ, ਏਕ ਜਿਹੀ ਗੁਣ ਕਵਨ ਬਖਾਨੈ, ਸਹਿਸ ਫਨੀ ਸੇਖ ਅੰਤ ਨ ਜਾਣੈ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ ਰਹਾਉ। ਹੇ ਬੇਸੁਮਾਰ ਗਿਣਤੀ ਤੋਂ ਰਹਿਤ, ਅਣਗਿਣਤ ਬੇਅੰਤ ਅੰਤ ਤੋਂ ਰਹਿਤ ਅਨੰਤ ਸੁਆਮੀ ਮਾਲਕ ਪਰਮੇਸ਼ਰ ਜੀ, ਤੁਹਾਡੇ ਗੁਣਾਂ ਦਾ ਅੰਤ ਅਖੀਰ ਕਿਸੇ ਪਾਸੋਂ ਵੀ ਹੀ ਨਿਸ਼ਚੈ ਕਰਕੇ ਲਹੀਐ, ਭਾਵ ਲਖਿਆ ਨਹੀਂ ਜਾਂਦਾ, ਪਾਇਆ ਨਹੀਂ ਜਾ ਸਕਦਾ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹੇ ਪਰਮੇਸ਼ਰ ਜੀ, ਸਾਡੇ ਜਨਮਾਂ ਜਨਮਾਤਰਾਂ ਦੇ ਕਰੋੜਾਂ ਅਪਰਾਧ ਗੁਨਾਹ ਖੰਡਨ ਨਾਸ਼ ਕਰ ਦਿਓ ਅਤੇ ਅਨੇਕਾਂ ਵਿਧ ਜੁਗਤੀਆਂ ਦੁਆਰਾ ਸਾਨੂੰ ਸ੍ਰੇਸ਼ਟ ਸਿੱਖਿਆ ਦੇ ਕੇ ਸਮਝਾਉਣਾ ਕਰੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ।
ਹਮ ਅਸੀਂ ਤਮਾਮ ਜੀਵ ਅਗਿਆਨ ਗਿਆਨ ਤੋਂ ਹੀਣੇ, ਅਲਪ ਥੋੜੀ ਤੋਂ ਥੋੜੀ ਭਾਵ ਤੁਛ ਤੋਂ ਤੁਛ ਮਤ ਬੁੱਧੀ ਦੇ ਮਾਲਕ ਹਾਂ। ਤੁਮ ਤੁਸੀਂ ਆਪਣਾ ਬਿਰਦ ਧਰਮ ਜਾਣ ਕੇ ਸਾਡੀ ਜੀਵਾਂ ਦੀ ਰੱਖਿਆ ਕਰੋ। ਬਿਰਦ ਮੁੱਢ ਕਦੀਮਾਂ ਤੋਂ ਰੱਖਿਆ ਵਾਲਾ ਸੁਭਾਅ ਵਰਤ ਕੇ ਸ਼ਰਨ ਪਏ ਜਾਣ ਕੇ ਰੱਖ ਲਵੋ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਹੇ ਪਰਮੇਸ਼ਰ ਜੀ, ਅਸੀਂ ਮਨ ਕਰਕੇ ਤੁਹਾਡੀ ਸ਼ਰਨ ਓਟ ਵਿੱਚ ਆਏ ਹਾਂ ਤੇ ਸਰੀਰ ਕਰਕੇ ਵੀ ਤੁਹਾਡੀ ਹੀ ਆਸ ਕਾਮਨਾ ਹੈ। ਇਸ ਲੋਕ ਵਿੱਚ ਤੁਹਾਡੀ ਸ਼ਰਨ ਆਏ ਹਾਂ ਤੇ ਪਰਲੋਕ ਵਾਸਤੇ ਵੀ ਤੁਹਾਡੀ ਹੀ ਆਸਾ ਹੈ ਅਤੇ ਤੁਸੀਂ ਹੀ ਮਾਤਾ ਦੇ ਗਰਭ ਵਿੱਚ ਸੱਜਣ ਮਿੱਤਰ ਦੀ ਨਿਆਈ ਹੋ ਕੇ ਸਾਨੂੰ ਸੁਹੇਲੇ ਸੁਖਾਲੇ ਰੱਖਣ ਵਾਲੇ ਹੋ। ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਰਖਨਹਾਰ, ਰੱਖਿਆ ਕਰਨ ਵਾਲੇ ਦਇਆ ਦੇ ਆਲਾ ਘਰ ਪਰਮੇਸ਼ਰ ਜੀ, ਸਾਨੂੰ ਸੰਸਾਰ ਵਿਕਾਰਾਂ ਜਮਾਂ ਤੇ ਦੁਨੀਆਂ ਦੇ ਸੰਸਕਾਰਾਂ ਵੱਲੋਂ ਰੱਖ ਲਵੋ। ਦਿਆਲੂ ਹੋ ਕੇ ਰੱਖਿਆ ਕਰਨ ਵਾਲੇ ਪਰਮੇਸ਼ਰ ਜੀ, ਸਾਡੀ ਲੋਕ ਪਰਲੋਕ ਵਿੱਚ ਰੱਖਿਆ ਕਰੋ। ਅਸੀਂ ਆਪ ਜੀ ਦੇ ਦਰ ਘਰ ਦੇ ਗੋਲੇ ਦਾਸ ਹਾਂ। ਧਨਾਸਰੀ ਮਹੱਲਾ ਪੰਜਵਾਂ। ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਬਾਕੀ ਸਾਧਨਾਂ ਦੀ ਨਿਸਫਲਤਾ ਦਿਖਾਉਂਦੇ ਹੋਏ ਸਤਿਗੁਰੂ ਜੀ ਸ਼ਬਦ ਉਚਾਰਨ ਕਰਦੇ ਆ। ਪੂਜਾ ਵਰਤ ਤਿਲਕ ਇਸਨਾਨਾ, ਪੁੰਨ ਦਾਨ ਬਹੁ ਦੈਨ। ਭਾਵੇਂ ਕੋਈ ਠਾਕੁਰਾਂ ਦੀਆਂ ਮੂਰਤਾਂ ਨੂੰ ਭੋਗ ਲਵਾਉਣਾ, ਬਸਤਰ ਪਹਿਨਾਉਣੇ, ਡੰਡੌਤ ਕਰਨੀ, ਧੂਫ ਧਖਾਉਣੀ ਇਤਿਆਦਿਕ 16 ਪ੍ਰਕਾਰ ਦੀ ਪੂਜਾ ਕਰ ਲਵੇ, ਇਕਾਦਸੀਆਂ ਪੁੰਨਿਆਂ ਆਦਿਕਾਂ ਦੇ ਵਰਤ ਰੱਖ ਲਵੇ, 12 ਪ੍ਰਕਾਰ ਦੇ ਤਿਲਕ ਵੀ ਲਾ ਲਵੇ, ਤੀਰਥਾਂ ਤੇ ਇਸ਼ਨਾਨ ਕਰ ਆਵੇ, ਪੁਰਬਾਂ ਦੇ ਸਮੇਂ ਪੁੰਨ ਤੇ ਬਹੁ ਕਹੀਏ ਬਹੁਤ ਸਾਰਾ ਦਾਨ ਵੀ ਦੇਣਾ ਕਰੇ। ਕਹੂੰ ਨ ਭੀਜੈ ਸੰਜਮ ਸੁਆਮੀ, ਬੋਲਹਿ ਮੀਠੇ ਬੈਨ। ਇਹੋ ਜਿਹੇ ਅਨੇਕਾਂ ਸੰਜਮ ਯਤਨ ਸਾਧਨ ਆਦਿ ਕਰਨ ਨਾਲ ਸੁਆਮੀ ਮਾਲਕ ਪਰਮੇਸ਼ਰ ਕਹੂੰ ਕਿਸੇ ਪ੍ਰਕਾਰ ਵੀ ਭੀਜੈ ਪ੍ਰਸੰਨ ਨਹੀਂ ਹੁੰਦਾ, ਭਾਵੇਂ ਮੁਖੋਂ ਮਿੱਠੇ ਪਿਆਰੇ ਬੈਨ ਬਚਨ ਵੀ ਬੋਲਣਾ ਕਰੇ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਹੇ ਭਾਈ, ਪ੍ਰਭ ਪਰਮੇਸ਼ਰ ਜੀ ਦਾ ਨਾਮ ਜਪਣੇ ਕਰਕੇ ਹੀ ਮਨ ਹਿਰਦੇ ਨੂੰ ਚੈਨ ਸ਼ਾਂਤੀ ਪ੍ਰਾਪਤ ਹੋ ਸਕਦੀ ਹੈ। ਬਹੁ ਪ੍ਰਕਾਰ ਖੋਜੈ ਸਭ ਤਾ ਕੋ, ਬਿਖਮ ਨ ਜਾਈ ਲੈਨ ਰਹਾਉ।
ਇਹ ਸਾਰੇ ਜੀਵ ਉਸ ਪਰਮੇਸ਼ਰ ਨੂੰ ਬਹੁਤ ਪ੍ਰਕਾਰ ਤਰ੍ਹਾਂ ਦੇ ਜੋਗ, ਕਰਮ ਕਾਂਡ ਆਦਿ ਸਾਧਨਾ ਕਰਕੇ ਖੋਜਦੇ ਲੱਭਦੇ ਆ, ਪਰੰਤੂ ਉਸ ਪਰਮੇਸ਼ਰ ਦੀ ਪ੍ਰਾਪਤੀ ਬੜੀ ਬਿਖਮ ਕਠਨ ਹੈ। ਆਪਣੇ ਆਪ ਸਾਧਨ ਕਰਕੇ ਲਿਆ ਨਹੀਂ ਜਾਂਦਾ, ਭਾਵ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਜਾਪ ਤਾਪ ਭ੍ਰਮਨ ਬਸਦਾ ਕਰ, ਉਰਦ ਤਾਪ ਲੈ ਗੈਨ। ਭਾਵੇਂ ਕੋਈ ਦੇਵੀ ਦੇਵਤਿਆਂ ਦੇ ਮੰਤਰ ਦਾ ਜਾਪ ਕਰ ਲਵੇ, ਕੋਈ ਗਰਮੀ ਵਿੱਚ ਧੂਣੀਆਂ ਤਪਾਉਣੀਆਂ, ਸਰਦੀਆਂ ਵਿੱਚ ਜਲ ਧਾਰੇ ਆਦਿ ਕਰ ਲਵੇ, ਭਾਵੇਂ ਕੋਈ ਬਸਦਾ ਧਰਤੀ ਤੇ ਭ੍ਰਮਣ ਵਿਚਰਨਾ ਕਰ ਲਵੇ, ਚਾਰੇ ਦਿਸ਼ਾਵਾਂ ਦੇ ਧਾਮਾਂ ਨੂੰ ਪਰਸਣਾ ਕਰੇ, ਭਾਵੇਂ ਕੋਈ ਉਰਦ ਉਲਟਾ ਲਮਕ ਕੇ ਤਪ ਕਰਕੇ ਬਿਰਤੀ ਨੂੰ ਗੈਨ ਆਕਾਸ਼ ਭਾਵ ਦਸਮ ਦਵਾਰ ਵਿੱਚ ਲੀਨ ਕਰ ਲਵੇ, ਉਰਦ ਖੜੋ ਕੇ ਭਾਵ ਬਾਹਾਂ ਨੂੰ ਬ੍ਰਿਛਾਂ ਨਾਲ ਆਦਿ ਨਾਲ ਬੰਨ੍ਹ ਕੇ ਤਪ ਕਰ ਲਵੇ, ਉਰਦ ਤਾਪ ਉਗਰ ਤਪ ਅਤੇ ਸਿੱਧ ਬਲ ਨਾਲ ਗੈਨ ਆਕਾਸ਼ ਭਾਵ ਦਸਮ ਦਵਾਰ ਵਿੱਚ ਬਿਰਤੀ ਨੂੰ ਲੈ ਕਰ ਲਵੇ। ਇਹ ਬਿਧ ਨਹਿ ਪਤੀਆਨੋ ਠਾਕੁਰ, ਜੋਗ ਜੁਗਤ ਕਰ ਜੈਨ। ਭਾਵੇਂ ਕੋਈ ਜੋਗ ਦੀਆਂ ਜੁਗਤੀਆਂ ਸਿੱਖ ਲਵੇ ਤੇ ਭਾਵੇਂ ਕੋਈ ਜੈਨ ਜੈਨੀਆਂ ਦੇ ਮੱਤ ਦੀ ਜੁਗਤ ਧਾਰਨ ਕਰ ਲਵੇ, ਪਰ ਇਹ ਬਿਧ ਵਿਧੀਆਂ ਜੁਗਤੀਆਂ ਦੇ ਨਾਲ ਮੇਰਾ ਠਾਕੁਰ ਸੁਆਮੀ ਪਰਮੇਸ਼ਰ ਪਤੀਆਨੋ ਪਤੀਜਦਾ ਨਹੀਂ, ਪ੍ਰਸੰਨ ਨਹੀਂ ਹੁੰਦਾ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਤਿਨ ਪਾਇਓ ਜਿਸ ਕਿਰਪੈਨ। ਜਿਸ ਪੁਰਖ ਉੱਪਰ ਕਿਰਪੈਨ ਕਹੀਏ, ਕਿਰਪਾ ਦੇ ਐਨ ਘਰ ਪਰਮੇਸ਼ਰ ਦੀ ਦਇਆ ਦ੍ਰਿਸ਼ਟੀ ਹੋਈ ਹੈ, ਉਸ ਨੇ ਨਾਮ ਅੰਮ੍ਰਿਤ ਅਤੇ ਨਿਰਮੋਲਕ ਮੁੱਲ ਤੋਂ ਰਹਿਤ ਪਰਮੇਸ਼ਰ ਦੇ ਜਸ ਨੂੰ ਪਾਇਆ ਹੈ। ਹਰ ਪਰਮੇਸ਼ਰ ਦਾ ਨਾਮ ਅੰਮ੍ਰਿਤ ਤੇ ਨਿਰਮੋਲਕ ਅਮੋਲਕ ਜਸ ਕੀਰਤਨ ਉਸ ਪੁਰਖ ਨੇ ਪਾਇਆ ਹੈ, ਜਿਸ ਉੱਤੇ ਕਿਰਪਾ ਦੇ ਘਰ ਪਰਮੇਸ਼ਰ ਨੇ ਮਿਹਰ ਦੀ ਦ੍ਰਿਸ਼ਟੀ ਕੀਤੀ ਹੈ। ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਨ ਰੈਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਗੁਰਮੁਖ ਜਨ ਨੂੰ ਸਤ ਸੰਗਤ ਦੇ ਨਾਲ ਰੰਗ ਪ੍ਰੇਮ ਕਰਕੇ ਪਰਮੇਸ਼ਰ ਜੀ ਭੇਟੇ ਮਿਲ ਗਏ ਹਨ, ਉਸ ਗੁਰਮੁਖ ਜਨ ਨੂੰ ਰਾਤ ਦਿਨੇ ਸੁਖ ਰਹਿੰਦਾ ਹੈ। ਉਸ ਗੁਰਮੁਖ ਜਨ ਦੀ ਅਵਸਥਾ ਰੂਪੀ ਰਾਤ ਸੁੱਖਾਂ ਵਿੱਚ ਬੀਤਦੀ ਹੈ। ਉਹ ਗੁਰਮੁਖ ਜਨ ਸੁਖ ਰੂਪੀ ਭਗਤੀ ਰੂਪੀ ਰੰਗ ਦੀ ਮੱਟੀ ਵਿੱਚ ਰਤੇ ਰਹਿੰਦੇ ਆ। ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ, ਹਰ ਹਰ ਨਾਮ ਸੁਨਾਵੈ।
ਸੋ ਇਹ ਜਿਹੜਾ ਅਗਲਾ ਸ਼ਬਦ ਪ੍ਰਾਰੰਭ ਹੋਇਆ ਹੈ, ਸੋ ਇਹ ਆਪ ਜੀ ਨੋਟ ਕਰ ਲੈਣਾ। ਇਸ ਸ਼ਬਦ ਵਿੱਚ ਇਹ ਜੋ ਧਨਾਸਰੀ ਮਹੱਲਾ ਨਹੀਂ ਆਇਆ, ਸਿੱਧਾ ਸ਼ਬਦ ਆਰੰਭ ਹੋਇਆ, ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ ਹਰ ਹਰ ਨਾਮ ਸੁਨਾਵੈ। ਸੋ ਇਹ ਨਾ ਤਾਂ ਕਰਤਾਰਪੁਰ ਸਾਹਿਬ ਵਾਲੇ ਸਰੂਪ ਵਿੱਚ ਧਨਾਸਰੀ ਮਹੱਲਾ ਪੰਜਵਾਂ ਲਿਖਿਆ ਹੈ ਤੇ ਨਾ ਹੀ ਸ੍ਰੀ ਦਮਦਮਾ ਸਾਹਿਬ ਵਾਲੀ ਬੀੜ ਵਿੱਚ ਲਿਖਿਆ। ਇਸ ਲਈ ਇੱਥੇ ਮਹੱਲੇ ਲਿਖੇ ਤੋਂ ਬਿਨਾਂ ਹੀ ਠੀਕ ਸਮਝਣਾ ਹੈ। ਇਹ ਅੱਗੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ 14ਵਾਂ ਸ਼ਬਦ ਹੈ। ਸਤਿਗੁਰੂ ਜੀ ਆਪਣੇ ਭਾਣੇ ਦੇ ਮਾਲਕ ਹਨ, ਇਸ ਲਈ ਕੋਈ ਵੀ ਕਿੰਤੂ ਕਰਨਾ ਨਹੀਂ ਬਣਦਾ। ਸਤਿਗੁਰੂ ਸੁਤੰਤਰ ਹਨ। ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ ਹਰ ਹਰ ਨਾਮ ਸੁਨਾਵੈ। ਜਿਹੜਾ ਸੰਸਾਰਕ ਜੰਮਣ ਮਰਨ ਦੇ ਬੰਧਨਾਂ ਤੋਂ ਛੁਟਕਾਵੈ, ਛੁਡਾ ਲਵੇ, ਪ੍ਰਭੂ ਪਰਮੇਸ਼ਰ ਦੇ ਨਾਲ ਮਿਲਾ ਦੇਵੇ ਅਤੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਅੰਮ੍ਰਿਤ ਨਾਮ ਸਰਵਣ ਕਰਾਵੇ ਅਤੇ ਅਸਥਿਰ ਕਰੇ ਨਿਹਚਲ ਇਹੋ ਮਨੁਆ ਬਹੁਰ ਨ ਕਤਹੂ ਧਾਵੈ। ਜਿਹੜਾ ਇਹ ਚੰਚਲ ਮਨੁਆ ਮਨ ਰਾਤ ਦਿਨੇ ਡੋਲਦਾ ਫਿਰਦਾ ਹੈ, ਇਸ ਨੂੰ ਇੰਦਰੀਆਂ ਦੇ ਵਿਸ਼ਿਆਂ ਵੱਲੋਂ ਸਥਿਤ ਕਰ ਦੇਵੇ ਅਤੇ ਬੁੱਧੀ ਨੂੰ ਪਦਾਰਥਾਂ ਦੇ ਮਿੱਥਿਆ ਨਿਸ਼ਚੈ ਕਰਨ ਵੱਲੋਂ ਨਿਹਚਲ ਸਥਿਰ ਭਾਵ ਸਥਿਤ ਕਰ ਦੇਵੇ, ਤਾਂ ਜੋ ਮੁੜ ਕੇ ਵਾਸ਼ਨਾ ਕਰਕੇ ਇੰਦਰੀਏ ਕਿਸੇ ਪਾਸੇ ਵੀ ਦੌੜਨ ਐਸੀ ਇਕਾਗਰਤਾ ਬਖਸ਼ੇ, ਭਾਵ ਨਾ ਦੌੜਨ ਐਸੀ ਇਕਾਗਰਤਾ ਆ ਜਾਵੇ। ਹੈ ਕੋਊ ਐਸੋ ਹਮਰਾ ਮੀਤ। ਹੇ ਭਾਈ, ਕੋਈ ਇਹੋ ਜਿਹਾ ਹਮਰਾ ਸਾਡਾ ਮੀਤ ਮਿੱਤਰ ਹੈ, ਕੋਈ ਇਹੋ ਜਿਹੇ ਗੁਣਾਂ ਵਾਲਾ ਸਾਡਾ ਮਿੱਤਰ ਹੈ। ਹੇ ਪਰਮੇਸ਼ਰ ਜੀ, ਆਪ ਜੀ ਦੇ ਨਾਮ ਦਾ ਉਪਦੇਸ਼ ਦੇਣ ਵਾਲੇ ਸਤਿਗੁਰਾਂ ਤੋਂ ਬਗੈਰ ਹੋਰ ਕੋਈ ਐਸਾ ਸਾਡਾ ਮਿੱਤਰ ਹੈ, ਭਾਵ ਸਤਿਗੁਰਾਂ ਤੋਂ ਬਗੈਰ ਹੋਰ ਕੋਈ ਨਹੀਂ। ਸਗਲ ਸਮੱਗਰੀ ਜੀਉ ਹੀਉ ਦੇਉ ਅਰਪਉ ਆਪਣੋ ਚੀਤ ਰਹਾਉ। ਅਸੀਂ ਉਸ ਪਿਆਰੇ ਨੂੰ ਸਾਰੇ ਧਨ ਪਦਾਰਥ ਆਦਿਕਾਂ ਦਾ ਸਮੁਦਾਇ ਜੀਉ ਜ਼ਿੰਦਗੀ ਤੇ ਹੀਓ ਹਿਰਦਾ ਭੇਟਾ ਕਰ ਦੇਵਾਂਗੇ ਅਤੇ ਆਪਣੇ ਚਿੱਤ ਵਿੱਚੋਂ ਹੋਰ ਚਿਤਵਣੀ ਛੱਡ ਕੇ ਉਹ ਵੀ ਉਸ ਨੂੰ ਅਰਪ ਦੇਵਾਂਗੇ। ਮਨ ਤਨ ਧਨ ਆਦਿ ਸਾਰਾ ਸਰਬੰਸ ਦੇਣਾ ਕਰਦੇ ਹਾਂ। ਰਹਾਉ। ਫਿਰ ਐਸੀ ਕਿਰਪਾ ਕਰੇ। ਪਰ ਧਨ ਪਰ ਤਨ ਪਰ ਕੀ ਨਿੰਦਾ ਇਨ ਸਿਉ ਪ੍ਰੀਤ ਨ ਲਾਗੈ।
ਪਰ ਪਰਾਏ ਧਨ, ਪਰ ਪਰਾਏ ਸਰੀਰ ਭਾਵ ਇਸਤਰੀ ਨਾਲ ਪਿਆਰ ਅਤੇ ਪਰ ਪਰਾਏ ਦੀ ਨਿੰਦਾ ਅਪਕੀਰਤੀ ਆਦਿ ਇਹਨਾਂ ਨਾਲ ਚਿੱਤ ਦੀ ਪ੍ਰੀਤੀ ਨਾ ਲੱਗੇ ਅਤੇ ਸੰਤ ਹੈ ਸੰਗ ਸੰਤ ਸੰਭਾਖਨ ਹਰ ਕੀਰਤਨ ਮਨ ਜਾਗੈ। ਸੰਤ ਹੈ ਭਾਵ ਮਹਾਤਮਾ ਜਨਾਂ ਦੀ ਸਰੀਰ ਕਰਕੇ ਸੰਗਤ ਹੋਵੇ, ਸੰਤ ਮਹਾਤਮਾ ਜਨਾਂ ਨਾਲ ਹੀ ਸ੍ਰੇਸ਼ਟ ਸੰਭਾਖਨ ਬਚਨ ਬਿਲਾਸ ਭਾਵ ਪਰਮਾਰਥ ਦੇ ਪ੍ਰਸ਼ਨ ਉੱਤਰ ਹੋਣ ਅਤੇ ਪਰਮੇਸ਼ਰ ਦੇ ਗੁਣਾਂ ਦਾ ਕੀਰਤਨ ਜਸ ਗਾਇਨ ਕਰਨ ਵਿੱਚ ਮਨ ਜਾਗਿਆ ਰਹੇ, ਭਾਵ ਆਲਸੀ ਨਾ ਹੋਵੇ। ਗੁਣ ਨਿਧਾਨ ਦਇਆਲ ਪੁਰਖ ਪ੍ਰਭ ਸਰਬ ਸੂਖ ਦਇਆਲਾ। ਹੇ ਗੁਣਾਂ ਦੇ ਨਿਧਾਨ ਖਜ਼ਾਨੇ, ਦਇਆਲ ਦਇਆ ਦੇ ਆਲ ਘਰ, ਪੁਰਖ ਪੂਰਨ ਪ੍ਰਭ ਪਰਮੇਸ਼ਰ ਤਿੰਨਾਂ ਕਾਲਾਂ ਵਿੱਚ ਸਾਰਿਆਂ ਸੁੱਖਾਂ ਦੇ ਦੇਣ ਵਾਲੇ ਦਇਆਲਾ ਦਿਆਲੂ ਪਰਮੇਸ਼ਰ ਜੀ, ਹੇ ਪਰਮੇਸ਼ਰ ਜੀ, ਤੁਸੀਂ ਸਾਰਿਆਂ ਗੁਣਾਂ ਦਾ ਖਜ਼ਾਨਾ ਪਿੱਛੇ ਵੀ ਸੀ, ਹੁਣ ਵੀ ਦਿਆਲੂ ਹੋ, ਅੱਗੇ ਨੂੰ ਵੀ ਪੂਰਨ ਰਹੋਗੇ ਅਤੇ ਤਿੰਨਾਂ ਕਾਲਾਂ ਵਿੱਚ ਸਾਰਿਆਂ ਸੁੱਖਾਂ ਦੇ ਦੇਣ ਵਾਲੇ ਦਇਆ ਦਾ ਘਰ ਹੋ। ਮਾਗੈ ਦਾਨ ਨਾਮ ਤੇਰੋ ਨਾਨਕ ਜਿਉ ਮਾਤਾ ਬਾਲ ਗੋਪਾਲਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ ਜੀ, ਅਸੀਂ ਗੁਰਮੁਖ ਜਨਾਂ ਦੀ ਸੰਗਤ ਵਿੱਚ ਮਿਲ ਕੇ ਤੁਹਾਡੇ ਕੋਲੋਂ ਅੰਮ੍ਰਿਤ ਨਾਮ ਦਾ ਦਾਨ ਇਸ ਤਰ੍ਹਾਂ ਮੰਗਦੇ ਹਾਂ ਜਿਵੇਂ ਮਾਂ ਕੋਲੋਂ ਬਾਲ ਗੋਪਾਲਾ ਨੰਨੇ ਛੋਟੇ ਬੱਚੇ ਦੁੱਧ ਜਾਂ ਖਾਣ ਲਈ ਹੋਰ ਕੋਈ ਪਦਾਰਥ ਮੰਗਦੇ ਹੁੰਦੇ ਆ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।